ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੂਟ। ਇਹ ਜਿਹੜੇ ਸੂਟ ਅੱਜ ਦੇ ਰਹਿਣਗੇ, ਇਹ ਜ਼ਿਆਦਾਤਰ ਟੈਬੀ ਲਾਈਨਿੰਗ ਤੇ ਬਰਬਰੀ ਦੇ ਉੱਪਰ ਆ। ਬਰਬਰੀ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਤੇ ਟੈਬੀ ਲਾਈਨਿੰਗ ਨੂੰ ਤੁਸੀਂ ਲਗਾਤਾਰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਸੋਹਣੇ ਸੋਹਣੇ ਪ੍ਰਿੰਟ ਦੇਖਣ ਤੇ ਡਿਮਾਂਡ ਦੇ ਵਿੱਚ ਨੇ ਵੀ ਲੈ ਕੇ ਆਓ ਹੋਰ ਸੋਹਣੇ ਪ੍ਰਿੰਟ, ਹਨਾ? ਤਾਂ ਅੱਜ ਆਪਾਂ ਟੈਬੀ ਲਾਈਨਿੰਗ ਤੇ ਬਰਬਰੀ ਦੋਨਾਂ ਦੇ ਪ੍ਰਿੰਟ ਲੈ ਕੇ ਆਏ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ collection ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਰੱਖਿਓ, ਨਾਲ ਬੈਲ ਦਾ ਆਈਕਨ ਜਰੂਰ ਪ੍ਰੈਸ ਕਰ ਲਿਆ ਕਰੋ। ਆਪਣੀ ਡੇਲੀ ਵੀਡੀਓ ਆਉਂਦੀ ਆ, ਸ਼ਾਮ ਨੂੰ ਪੰਜ ਤੋਂ ਛੇ ਵਜੇ ਦੇ ਵਿੱਚ ਵਿੱਚ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਆ ਤੇ ਤੁਸੀਂ ਆਪਣੀ ਵੀਡੀਓ ਦੇਖ ਕੇ ਜਿੱਦਾਂ ਦਾ ਵੀ ਤੁਹਾਨੂੰ ਸੂਟ ਚਾਹੀਦਾ, ਤੁਸੀਂ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਬੇਫਿਕਰ ਹੋ ਕੇ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ। ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਅੱਜ ਦੇ ਪਹਿਲਾ ਹੀ ਸੂਟ ਟੈਬੀ ਲਾਈਨਿੰਗ ਦਿਖਾਉਂਗੀ। ਉੱਪਰ ਸਾਰਾ ਹੈਂਡ ਦਾ ਕੰਮ ਮਿਲੂਗਾ ਤੁਹਾਨੂੰ ਸੂਟ ਦੇ ਉੱਪਰ, ਜਾਣੀ ਕਿ ਜਿਵੇਂ ਮਰਜ਼ੀ ਤੁਸੀਂ ਹਨਾ ਇਹਨੂੰ ਫੰਕਸ਼ਨ ਵੀਅਰ ਕਰ ਸਕਦੇ ਹੋ, ਕਿਸੇ ਵੀ ਫੰਕਸ਼ਨ ਤੇ ਪਾਉਣਾ। ਤੇ ਪਿਓਰ ਟੈਬੀ ਲਾਈਨਿੰਗ ਦੇ ਉੱਪਰ ਆ ਇਹ, ਸੈਮੀ ਵਾਲਾ ਨਹੀਂ ਹੈਗਾ, ਪਿਓਰ ਦਾ ਸਾਰਾ ਹਨਾ ਲੱਗਿਆ ਹੋਇਆ ਇਹਦਾ ਬੇਸ। ਬਹੁਤ ਸੋਹਣੀ collection ਆ, ਬਹੁਤ ਹੀ ਪਿਆਰੀ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਬਸ ਸਕਰੀਨਸ਼ਾਟ ਲਈ ਚੱਲਿਓ ਤੇ ਆਰਡਰ ਕਰੀ ਚੱਲਿਓ। ਹਲੋ, ਇਹ ਹੈਗਾ ਆਪਣੀ ਵੀਡੀਓ ਦਾ ਫਰਸਟ ਸੂਟ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਬਹੁਤ ਸੋਹਣੀ collection ਆ। ਟੋਟਲੀ ਸਾਰਾ ਹੈਂਡ ਦਾ ਕੰਮ ਮਿਲੂਗਾ, ਜਿੰਨਾ ਵੀ ਸਾਰਾ ਹੈਂਡ ਦੇ ਨਾਲ ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਹੋਇਆ। ਜੇ ਤੁਹਾਨੂੰ ਪ੍ਰਿੰਟਿੰਗ ਦਾ ਪਤਾ ਲੱਗਦਾ ਹੋਵੇ ਹਨਾ, ਕਈ ਵਾਰੀ ਕਈ ਚੀਜ਼ਾਂ ਨੇ ਜਿਹੜੀਆਂ ਕੈਮਰਾ ਕੈਪਚਰ ਨਹੀਂ ਕਰਦਾ, ਪਰ ਬਹੁਤ ਸੋਹਣੇ ਸੂਟ ਨੇ, ਲੁੱਕ ਵਾਈਜ਼ ਬਹੁਤ ਸੋਹਣੇ ਨੇ, ਕਲਰ ਵਾਈਜ਼ ਬਹੁਤ ਸੋਹਣੇ ਨੇ ਤੇ ਬਹੁਤ ਸੋਹਣੀ ਇਹ ਪ੍ਰਿੰਟਿੰਗ ਆ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਆਊਗਾ ਪਸੰਦ, ਸਕਰੀਨਸ਼ਾਟ ਲੈ ਲਿਓ। ਨਾਲ ਇਹਦੇ ਗ੍ਰੇ ਬਾਟਮ ਮਿਲੂਗੀ। ਆ ਲਓ, ਗ੍ਰੇ ਕਲਰ ਦੀ ਰਹੂਗੀ ਇਹਦੀ ਬਾਟਮ ਤੇ ਇਹਦਾ ਬੇਸ ਵੀ ਸ਼ਰਟ ਦਾ ਗ੍ਰੇ ਆ। ਬਹੁਤ ਸੋਹਣਾ ਸਰਦਾਰੀ ਜਿਹਾ ਕਲਰ ਵੀ ਸਰਦਾਰੀ ਜਿਹਾ ਵਾ ਤੇ ਜਿਵੇਂ ਮਰਜ਼ੀ ਤੁਸੀਂ ਜਿਹੜੀ ਮਰਜ਼ੀ ਇਹ ਚ ਵੀਅਰ ਕਰ ਸਕਦੇ ਹੋ। ਨਾਲ ਪਿਓਰ ਮੁਡਾਲ ਦੇ ਮਿਲਣਗੇ ਜੀ ਦੁਪੱਟੇ। ਆ ਲਓ, ਪਿਓਰ ਮੁਡਾਲ ਦਾ ਦੁਪੱਟਾ ਰਹੂਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਪੂਰਾ ਖੁੱਲਾ ਡੁੱਲਾ, ਬਹੁਤ ਸੋਹਣਾ। ਤੇ ਵਿੱਚ ਇਹਦੇ ਲਾਈਨਿੰਗ ਰਹੂਗੀ, ਟੈਬੀ ਵਾਂਗੂ ਰਹੂਗੀ ਇਹਦੀ, ਜਾਣੀ ਕਿ ਜਿਹੜੀ ਪ੍ਰਿੰਟਿੰਗ ਰਹੂਗੀ ਵਿੱਚ ਸੈਲਫ ਪ੍ਰਿੰਟਿੰਗ ਟੈਬੀ ਵਾਂਗੂ ਰਹੂਗੀ, ਪਰ ਪਿਓਰ ਮੁਡਾਲ ਦਾ ਦੁਪੱਟਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ।
ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਇਹ ਤਾਂ ਆ ਗਿਆ ਗ੍ਰੇ ਕਲਰ, ਸੈਕਿੰਡ ਆ ਗਿਆ ਡਾਰਕ ਕਲਰ। ਆ ਲਓ, ਇਹਦੀ ਪਿੰਕ ਕਲਰ ਦੀ, ਮਜੈਂਟਾ ਪਿੰਕ ਕਲਰ ਦੀ ਬਾਟਮ ਰਹੂਗੀ, ਡਾਰਕ ਪਿੰਕ ਜਿਹਨੂੰ ਆਪਾਂ ਕਹਿ ਸਕਦੇ ਹਾਂ। ਨਾਲ ਇਹਦੇ ਸੇਮ ਹੀ ਸ਼ਰਟ ਰਹੂਗੀ, ਸ਼ਰਟ ਦੇ ਉੱਤੇ ਸੇਮ ਸਾਰਾ ਕੰਮ ਮਿਲੂਗਾ ਤੁਹਾਨੂੰ। ਆ ਲਓ ਦੇਖੋ, ਬਹੁਤ ਸੋਹਣਾ ਸਾਰਾ ਕੰਮ ਹੋਇਆ ਹੋਇਆ ਸ਼ਰਟ ਦੇ ਉੱਪਰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਯਾਨੀ ਕਿ ਇੱਕ ਕਲਰ ਮਿਲੂਗਾ ਤੁਹਾਨੂੰ ਡਾਰਕ, ਇੱਕ ਮਿਲੂਗਾ ਜੀ ਲਾਈਟ। ਤੇ ਇਹ ਹੈਗਾ ਜੀ ਨਾਲ ਸੇਮ ਦੁਪੱਟਾ ਪਿਓਰ ਬਰਬਰੀ ਦਾ ਹੀ, ਸੌਰੀ ਪਿਓਰ ਮੁਡਾਲ ਦਾ। ਇਹ ਟੈਬੀ ਲਾਈਨਿੰਗ ਦਾ ਫੈਬਰਿਕ ਆ, ਵਿਸਕੋਸ ਮੁਡਾਲ ਦੀਆਂ ਲੱਗੀਆਂ ਹੋਈਆਂ ਨਾਲ ਬਾਟਮਸ ਤੇ ਨਾਲ ਮੁਡਾਲ ਦੇ ਹੈਗੇ ਆ ਦੁਪੱਟੇ। ਬਹੁਤ ਸੋਹਣੀ collection ਆ, ਜਿਹੜੀਆਂ ਭੈਣਾਂ ਨੂੰ ਪਸੰਦ ਆ ਰਹੀ ਆ ਫਟਾਫਟ ਸਕਰੀਨਸ਼ਾਟ ਲਈ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ। ਲਓ ਜੀ, ਨੈਕਸਟ ਪੀਸ ਦੇਖ ਲਓ, ਇਹ ਸ਼ਿਮਰ ਦੇ ਉੱਪਰ ਆ, ਇਹ ਸ਼ਿਮਰ ਆ ਜੀ। ਆ ਲਓ, ਬਹੁਤ ਸੋਹਣਾ, ਬਹੁਤ ਪਿਆਰਾ ਸੋਲੋ ਪੀਸ ਆ ਇਹ। ਇਹਦੇ ਵਿੱਚ ਕੋਈ ਵੀ ਕਲਰ ਡਿਜ਼ਾਈਨ ਨਹੀਂ, ਪ੍ਰਿੰਟਿੰਗ ਚੈੱਕ ਕਰ ਲਓ। ਪਿਓਰ ਸ਼ਿਮਰ ਦੀ ਸ਼ਰਟ ਆ, ਬਹੁਤ ਹੀ ਪਿਆਰੀ ਵਿਸਕੋਸ ਦੀ ਕੁਆਲਿਟੀ ਆ, ਬਿਲਕੁਲ ਹੀ ਸੌਫਟ ਵਾਲੀ, ਕੋਈ ਵੀ ਇਹਦੇ ਵਿੱਚ ਖਰਦਰਾਪਨ ਨਹੀਂ ਹੈਗਾ, ਕੋਈ ਵੀ ਇਹ ਚ ਚੁਭਨ ਨਹੀਂ ਹੈਗੀ। ਬਹੁਤ ਸੋਹਣਾ ਬੇਸ ਆ ਕਿਉਂਕਿ ਪਿਓਰ ਦੀ ਸਾਰੀ ਕੁਆਲਿਟੀ ਲੱਗੀ ਆ। ਪ੍ਰਿੰਟਿੰਗ ਨੂੰ ਸਾਰੀ ਨੂੰ ਹੈਂਡ ਦੇ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਫਰੰਟ ਬੈਕ, ਬੈਕ ਤੇ ਵੀ ਸੇਮ ਪ੍ਰਿੰਟਿੰਗ ਰਹੂਗੀ ਜਿਵੇਂ ਫਰੰਟ ਤੇ, ਡਿਜੀਟਲ ਜੀ ਪ੍ਰਿੰਟਿੰਗ ਰਹੂਗੀ, ਜ਼ਿਆਦਾ ਯਾਨੀ ਕਿ ਉਗੜਮਾ ਜਿਹਾ ਨਹੀਂ ਰਹੂਗਾ ਪਿਛਲਾ ਪ੍ਰਿੰਟ, ਮੂਹਰੇ ਸਾਰਾ ਪੂਰਾ ਹਾਈਲਾਈਟ ਕੀਤਾ ਹੋਇਆ ਫਰੰਟ ਲੁੱਕ ਇਹਦੀ। ਕਾਫੀ ਸ਼ੇਡ ਆ, ਕਾਫੀ ਸ਼ੇਡ ਦੇ ਉੱਪਰ ਆਏ ਵਾਲਾ ਸੂਟ, ਨਾਲ ਇਹਦੇ ਕਾਫੀ ਮਿਲੂਗੀ ਤੁਹਾਨੂੰ ਕਰੇਵ ਦੀ ਬਾਟਮ। ਹਲੋ, ਪਿਓਰ ਕਰੇਵ ਦੀ ਨਾਲ ਕਾਫੀ ਕਲਰ ਦੀ ਮਿਲੂਗੀ ਇਹਦੇ ਨਾਲ ਬਾਟਮ। ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ, ਸੋਲੋ ਪੀਸ ਆ, ਨਾਲ ਇਹਦੇ ਪਿਓਰ ਸ਼ਿਮਰ ਦਾ ਹੀ ਮਿਲੂਗਾ ਦੁਪੱਟਾ। ਆ ਲਓ, ਪੂਰਾ ਖੁੱਲਾ ਡੁੱਲਾ, ਫੋਰ ਸਾਈਡ ਲੈਸ ਵਗੈਰਾ ਸਾਰਾ ਕੁਝ ਲੱਗਿਆ, ਕੁਝ ਵੀ ਲਗਵਾਉਣ ਦੀ ਤੁਹਾਨੂੰ ਲੋੜ ਨਹੀਂ। ਪੂਰੀ ਫਿਨਿਸ਼ਿੰਗ ਪੱਟੀ ਦੇ ਨਾਲ ਸਾਰਾ ਦੁਪੱਟਾ ਰੈਡੀ ਆ ਆਲ। ਲਓ ਜੀ, ਦੁਪੱਟਾ ਪੂਰਾ ਖੁੱਲਾ ਡੁੱਲਾ, ਲੰਬਾਈ ਚੌੜਾਈ ਦੁਪੱਟੇ ਦੀ ਬਹੁਤ ਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਲੈ ਲੈ ਸਕਦੇ ਹੋ। ਬਹੁਤ ਸੋਹਣਾ ਡਿਜੀਟਲ ਜਿਹਾ ਤੇ ਸਰਦਾਰੀ ਜਿਹਾ ਪੀਸ ਆ, ਸਿੰਗਲ ਪੀਸ ਆ ਕਾਫੀ ਸ਼ੇਡ ਦੇ ਵਿੱਚ। ਲਓ ਜੀ, ਪਹਿਲਾਂ ਆਪਾਂ ਸਾਰੇ ਟੈਬੀ ਦੇ ਡਿਜ਼ਾਈਨ ਉਹ ਕਰ ਲਈਏ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਬਰਬਰੀ ਦੇ ਪੀਸ ਦਿਖਾਉਂਗੀ। ਆ ਲਓ, ਟੈਬੀ ਦੇ ਦੋ ਪੀਸ ਇਹ ਵਾਲੇ ਨੇ। ਇਹ ਪਹਿਲਾਂ ਆਪਣੇ ਕੋਲ ਆਏ ਸੀ ਮਸਲੀਨ ਬਾਟਮਸ ਦੇ ਨਾਲ, ਹੁਣ ਜਿਹੜੀ ਇਹ ਵਾਲੀ ਬਾਟਮ ਆ ਇਹ ਹੈਗੀ ਆ ਸਿਲਕ ਦੇ ਉੱਪਰ। ਆ ਲਓ, ਇਸ ਤਰ੍ਹਾਂ ਬਲੈਕ ਕਲਰ ਦਾ ਤੁਹਾਨੂੰ ਪੀਸ ਮਿਲੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਗਲੇ ਦੇ ਉੱਪਰ ਸਾਰਾ ਬਟਨ ਦਾ ਕੰਮ ਮਿਲੂਗਾ। ਬਹੁਤ ਟ੍ਰੈਂਡਿੰਗ ਡਿਜ਼ਾਈਨ ਇਹ ਰਹੇ ਨੇ ਤੇ ਬਹੁਤ ਵਧੀਆ, ਬਹੁਤ ਲੈਸ ਦੇ ਵਿੱਚ ਅਠੱਤੀ ਅਠੱਤੀ ਸੌ ਤੱਕ ਇਹ ਵਾਲੇ ਸੂਟ ਸੇਲ ਹੋਏ ਨੇ, ਪਰ ਪ੍ਰਾਈਸ ਹੁਣ ਬਹੁਤ ਹੀ ਰੀਜ਼ਨੇਬਲ ਦੇ ਵਿੱਚ ਆ, ਬਹੁਤ ਲੈਸ ਦੇ ਵਿੱਚ ਆ। ਦੋ ਹੀ ਪੀਸ ਨੇ, ਜਿਹੜੀ ਭੈਣ ਨੂੰ ਚਾਹੀਦੇ ਹੋਏ ਫਟਾਫਟ ਲੈ ਲਿਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਇਹ ਹੈਗਾ ਬਲੈਕ ਕਲਰ ਦੇ ਵਿੱਚ, ਬਲੈਕ ਕਲਰ ਦੇ ਵਿੱਚ ਨੇ ਤੇ ਨਾਲ ਇਹਦੇ ਸੇਮ ਪਿਓਰ ਸਿਲਕ ਦੀ ਟੈਬੀ, ਪਿਓਰ ਟੈਬੀ ਦੀ ਆਊਗੀ ਇਹਦੀ ਸ਼ਰਟ ਤੇ ਪਿਓਰ ਟੈਬੀ ਦਾ, ਪਿਓਰ ਸਿਲਕ ਦੀ ਆਊਗੀ ਇਹਦੀ ਬਾਟਮ। ਬਾਟਮ ਦੇ ਉੱਤੇ ਸਾਰੇ ਐਂ ਵਰਕ ਮਿਲੂਗਾ ਤੁਹਾਨੂੰ। ਬਾਟਮ ਸਾਰੀ ਬਹੁਤ ਸੋਹਣੀ ਵਰਕ ਹੋਈ ਹੋਈ ਆ, ਹਨਾ। ਉੱਗਣਵੇਂ ਜੇ ਕਲਰ ਨੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਕਰੀ ਚੱਲਿਓ ਆਰਡਰ। ਤੇ ਨਾਲ ਇਹਦੇ ਮਿਲੂਗਾ ਜੀ ਦੁਪੱਟਾ ਬਹੁਤ ਸੋਹਣਾ। ਆ ਲਓ, ਇਹਦਾ ਜਿਹੜਾ ਦੁਪੱਟਾ ਰਹੂਗਾ ਉਹ ਚੈੱਕ ਪ੍ਰਿੰਟਿੰਗ ਬਰਬਰੀ ਦੇ ਵਿੱਚ ਰਹੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਫੋਰ ਸਾਈਡ ਲੈਸ ਮਿਲੂਗੀ ਤੇ ਬਰਬਰੀ ਦਾ ਰਹੂਗਾ ਇਹਦਾ ਦੁਪੱਟਾ। ਸਿਰ ਤੇ ਰੁਕਣ ਵਾਲਾ ਸੌਫਟ ਬੇਸ ਆ ਬਿਲਕੁਲ ਤੇ ਬਹੁਤ ਸੋਹਣਾ, ਜਾਣੀ ਕਿ ਜਿਵੇਂ ਮਰਜ਼ੀ ਤੁਸੀਂ ਹਨਾ ਨੇੜੇ ਤੇੜੇ ਵੀਅਰ ਕਿਸੇ ਵੀ ਫੰਕਸ਼ਨ ਦੇ ਵਿੱਚ ਪਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਾਨੂੰ ਗੁਰਦੁਆਰਾ ਜਾਣ ਜਾਣ ਲਈ ਹਨਾ ਵਧੀਆ ਸਿਰ ਤੇ ਰੁਕਣ ਲਈ ਦੁਪੱਟੇ ਹੋਣ ਤੇ ਸਿਰ ਤੇ ਰੁਕਣ, ਵਧੀਆ ਬੁੱਕਲ ਵੱਜੇ, ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਹੀ ਵਧੀਆ ਇਹਨਾਂ ਦਾ ਫੈਬਰਿਕ ਲੱਗਿਆ ਹੋਇਆ ਨਾਲ ਦੁਪੱਟਿਆਂ ਦਾ, ਟਾਈ ਡਾਈ ਦੁਪੱਟੇ ਨੇ ਬਹੁਤ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਆ ਲਓ, ਇੱਕ ਕਲਰ ਮਿਲੂਗਾ ਇਹਦੇ ਵਿੱਚ ਫਰੋਜ਼ੀ ਸ਼ੇਡ। ਆ ਲਓ, ਇਹ ਆਪਾਂ ਬਲੈਕ ਖੋਲਿਆ ਵਾ, ਸੇਮ ਇਹਦੇ ਵਿੱਚ ਫਰੋਜ਼ੀ ਆ, ਫਰੋਜ਼ੀ ਦੀ ਵੀ ਸੇਮ ਬਾਟਮ ਮਿਲੂਗੀ ਤੁਹਾਨੂੰ, ਨਾਲ ਨਾਲ ਸੇਮ ਹੀ ਦੁਪੱਟਾ ਮਿਲੂਗਾ ਤੇ ਪਲੇਨ ਇਸ ਤਰ੍ਹਾਂ ਸਾਰੇ ਫੋਰ ਸਾਈਡ ਮਿਲੂਗੀ ਦੁਪੱਟੇ ਤੇ ਲੈਸ। ਬਹੁਤ ਸੋਹਣੀ collection ਦੇ ਨਾਲ ਨੇ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਲੈ ਲਓ, ਸਕਰੀਨਸ਼ਾਟ ਤੇ ਕਰੀ ਚੱਲੋ ਆਰਡਰ, ਤਾਂ ਕਿ ਨਾਲ ਦੀ ਨਾਲ ਤੁਹਾਡੇ ਆਰਡਰਾਂ ਦੀ ਬੁਕਿੰਗ ਹੋ ਸਕੇ। ਪੇਮੈਂਟ ਕਰਕੇ ਆਪਣੇ ਆਰਡਰ ਨੂੰ ਡਨ ਕਰ ਦਿਆ ਕਰੋ। ਕਈ ਭੈਣਾਂ ਖੁਦ ਕੰਮ ਕਰਦੀਆਂ ਨੇ ਤੇ ਉਹਨਾਂ ਦੇ ਕਾਲਸ ਆਉਂਦੇ ਆ ਜਾਂ ਮੈਸੇਜ ਆਉਂਦਾ ਹੁੰਦਾ, ਅਸੀਂ ਇਕੱਠੇ ਸੂਟ ਲਈਏ। ਜੇ ਤੁਸੀਂ ਇਕੱਠੇ ਸੂਟ ਲੈਂਦੇ ਹੋ, ਤੁਹਾਨੂੰ ਜੋ ਵੀ ਸਾਡੇ ਤੋਂ ਲੈਸ ਹੋ ਸਕੂਗਾ ਅਸੀਂ ਜ਼ਰੂਰ ਤੁਹਾਡੇ ਕਰਦੇ ਹਾਂ। ਤੇ ਪਰ ਸਾਡੀ ਜਿਹੜੀ ਕੁਆਲਿਟੀ ਆ ਤੇ ਬ੍ਰਾਂਡ ਆ, ਚਾਹੇ ਮੇਰੀ ਪਿੰਡ ਦੇ ਵਿੱਚ ਸ਼ਾਪ ਆ, ਮੇਰਾ ਛੋਟਾ ਜਿਹਾ ਬਿਜ਼ਨਸ ਆ, ਜ਼ਿਆਦਾ ਨਹੀਂ ਹੈਗਾ, ਜਾਂ ਮੈਂ ਬਹੁਤ ਵੱਡੀ ਉਹ ਨਹੀਂ ਹੈਗੀ ਹਨਾ ਜਿਵੇਂ ਤੁਹਾਨੂੰ ਕਹਾਂ, ਬਟ ਜੋ ਮੈਂ ਡੀਲ ਕਰਦੀ ਹਾਂ ਕਿਸੇ ਵੀ ਫੈਬਰਿਕ ਤੇ, ਮੇਰਾ ਸਾਰਾ ਬ੍ਰਾਂਡ ਦਾ ਫੈਬਰਿਕ ਆਉਂਦਾ ਤੇ ਪੂਰਾ, ਜਾਣੀ ਕਿ ਇਹ ਹੁੰਦਾ ਸਾਡੇ ਲਈ ਕਸਟਮਰ ਜ਼ਿਆਦਾ ਜ਼ਰੂਰੀ ਆ, ਪੇਮੈਂਟ ਨਹੀਂ, ਪੈਸੇ ਨਹੀਂ ਇੰਨਾ ਹੈਗਾ ਵੀ ਹਾਂਜੀ ਅਸੀਂ ਆਮ ਜਿਹੀ ਚੀਜ਼ ਲਿਆ ਕੇ ਬ੍ਰਾਂਡ ਦੇ ਨਾਮ ਤੇ ਉਹਨੂੰ ਸੇਲ ਕਰ ਦਈਏ, ਇਦਾਂ ਕੁਝ ਨਹੀਂ ਹੁੰਦਾ। ਇਸ ਲਈ ਮੇਰੇ ਕੋਲ ਜੋ ਵੀ ਫੈਬਰਿਕ ਲਓਗੇ, ਅੱਗੇ ਵੀ ਤੁਸੀਂ ਪੂਰੀ ਗਾਰੰਟੀ ਦੇ ਨਾਲ ਦੇ ਸਕਦੇ ਹੋ, ਜਾਣੀ ਕਿ ਇੰਨੀ ਗਾਰੰਟੀ ਸਾਨੂੰ ਸਾਡੇ ਫੈਬਰਿਕ ਦੀ ਹੁੰਦੀ ਆ ਤੇ ਹਰੇਕ ਕੱਪੜੇ ਦੀ ਹੁੰਦੀ ਆ, ਸਾਰੇ ਕਲਰਾਂ ਦੀ ਹੁੰਦੀ ਆ, ਕਿਉਂਕਿ ਅੱਜ ਕੱਲ ਕੋਈ ਵੀ ਕੱਪੜੇ ਦੀ ਗਾਰੰਟੀ ਲੈਂਦਾ, ਕਿਉਂਕਿ ਕਾਪੀਆਂ ਬਹੁਤ ਜ਼ਿਆਦਾ ਚੱਲ ਚੁੱਕੀਆਂ ਨੇ, ਸਾਰਿਆਂ ਨੂੰ ਪਤਾ, ਸਾਰੀਆਂ ਭੈਣਾਂ ਸਿਆਣੀਆਂ ਨੇ ਤੇ ਹਰ ਕਿਸੇ ਨੂੰ ਪਤਾ ਵੀ ਕਿੱਦਾਂ ਦਾ ਕੱਪੜਾ ਆ ਰਿਹਾ ਮਾਰਕੀਟ ਦੇ ਵਿੱਚ। ਤੇ ਬ੍ਰਾਂਡ ਤਾਂ ਬਹੁਤ ਹੀ ਘੱਟ ਯਾਨੀ ਕਿ ਕੱਪੜਾ ਵਿਕ ਰਿਹਾ ਵਾ। ਇਸ ਲਈ ਕੱਪੜੇ ਵੱਲੋਂ ਬੇਫਿਕਰ ਹੋ, ਜੋ ਲੈਸ ਮਿਲਦੀ ਆ ਜਦੋਂ ਤੁਸੀਂ ਇਕੱਠੇ ਸੂਟ ਚੱਕਦੇ ਹੋ ਤਾਂ ਓਨੀ ਲੈਸ ਅਸੀਂ ਜ਼ਰੂਰ ਕਰਾਂਗੇ। ਆ ਲਓ, ਇਹ ਹੈਗਾ ਜੀ ਔਰਗੈਂਜ਼ਾ ਦੇ ਉੱਪਰ ਐਸਕੇ ਬ੍ਰਾਂਡ ਦਾ। ਦੇਖੋ, ਸਾਰੇ ਮੇਰੇ ਜਿੰਨੇ ਵੀ ਤੁਸੀਂ ਕਦੇ ਵੀ ਫੈਬਰਿਕ ਜਿਹੜੀਆਂ ਭੈਣਾਂ ਮੰਗਵਾਉਂਦੀਆਂ ਨੇ, ਜੋ ਜਿਹੋ ਜਿਹਾ ਰੇਟ ਹੁੰਦਾ ਉਹੋ ਜਿਹੀ ਉਹਨਾਂ ਨੂੰ ਤੱਕ ਪਹੁੰਚਦੀ ਆ। ਕੋਸ਼ਿਸ਼ ਕਰੂੰਗੀ ਕਿ ਸਕਰੀਨਸ਼ਾਟ ਲਾਵਾਂ। ਮੇਰੇ ਕੋਲ ਬਹੁਤ ਭੈਣਾਂ ਸਕਰੀਨਸ਼ਾਟ ਪਏ ਆ ਜਿਨ੍ਹਾਂ ਦੇ ਰਿਵਿਊ ਇੰਨੇ ਸੋਹਣੇ ਸੋਹਣੇ ਆਉਂਦੇ ਨੇ ਹਨਾ, ਤੇ ਦੱਸਦੀਆਂ ਨੇ, ਬਟ ਸਕਰੀਨਸ਼ਾਟ ਰਹਿਣੇ, ਜਦੋਂ ਵੀਡੀਓ ਦੀ ਐਡੀਟਿੰਗ ਹੁੰਦੀ ਆ ਪਤਾ ਹੀ ਨਹੀਂ ਉਦੋਂ ਕਿੱਥੇ ਬੈਠੇ ਹੁੰਦੇ ਆ ਤੇ ਲਾਣੇ ਭੁੱਲ ਜਾਂਦੇ ਆ। ਸੋ ਇਸ ਵਾਰ ਕੋਸ਼ਿਸ਼ ਕਰੂੰਗੀ ਜਿੰਨਾ ਭੈਣਾਂ ਦੇ ਕੋਰੀਅਰ ਪਹੁੰਚੇ ਨੇ ਤਾਂ ਉਹਨਾਂ ਦੇ ਰਿਵਿਊ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਇਦਾਂ ਹੈਗਾ ਔਰਗੈਂਜ਼ਾ ਦਾ, ਇਹ ਔਰਗੈਂਜ਼ਾ ਪਿਓਰ ਔਰਗੈਂਜ਼ਾ ਦੇ ਉੱਪਰ ਸਾਰਾ ਲੈਸ ਦਾ ਕੰਮ ਮਿਲੂਗਾ ਤੁਹਾਨੂੰ। ਬਲੈਕ ਕਲਰ ਦਾ ਇਹ ਸੂਟ ਰਹੂਗਾ, ਨਾਲ ਬਲੈਕ ਹੀ ਰਹੂ, ਇਹਦੀ ਪਿਓਰ ਸਿਲਕ ਦੇ ਉੱਪਰ ਬਲੈਕ ਕਲਰ ਦੀ ਰਹੂਗੀ ਸਾਰੀ ਬਾਟਮ। ਪੂਰੇ ਪਾਰਟੀ ਵੀਅਰ ਨੇ, ਜਾਣੀ ਕਿ ਬਹੁਤ ਸੋਹਣੇ, ਜਿਵੇਂ ਤੁਸੀਂ ਛੋਟੇ ਮੋਟੇ ਕਿਸੇ ਭੋਗ ਤੇ ਜਾਂ ਕਿਤੇ ਵੀ ਹਨਾ ਜਾਂਦੇ ਹੋ, ਮਤਲਬ ਕਿ ਸਿਰ ਤੇ ਚੁੰਨੀਆਂ ਰੁਕਣ ਵਾਲੀਆਂ ਨੇ। ਬਹੁਤ ਸੋਹਣੇ ਸਰਦਾਰੀ ਜਿਹੀ ਲੁੱਕ ਦੇ ਆ ਵੀ, ਬਾਹਲਾ ਹੈਵੀ ਜੇ ਆਪਾਂ ਨਹੀਂ ਕਿਤੇ ਵੀਅਰ ਕਰਨਾ ਚਾਹੁੰਦੇ ਤਾਂ ਬਹੁਤ ਸੋਹਣੇ ਸੂਟ ਨੇ। ਸੋ ਜਿਹੜਾ ਵੀ ਸੂਟ ਪਸੰਦ ਉਹ ਨਾਲ ਮੈਚਿੰਗ ਦੁਪੱਟੇ ਨੇ ਇਹਨਾਂ ਦੇ ਨਾਲ, ਸੇਮ ਫਲਾਵਰਾਂ ਨਾਲ ਦੇ ਮੈਚਿੰਗ ਲੱਗੇ ਹੋਏ ਨੇ ਦੁਪੱਟੇ। ਦੁਪੱਟਾ ਰਹੂਗਾ ਚਨੂਨ ਦਾ, ਚਨੂਨ ਦਾ ਦੁਪੱਟਾ ਵਾ, ਬਹੁਤ ਹੀ ਸੋਹਣਾ। ਫੋਰ ਸਾਈਡ ਸੇਮ ਜਿਹੜੀ ਸ਼ਰਟ ਤੇ ਲੈਸ ਦਿੱਤੀ ਹੋਈ ਆ, ਸਾਰੀ ਲੈਸ ਦੇ ਨਾਲ ਫੋਰ ਸਾਈਡ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਆ ਲਓ, ਇਹ ਡਿਜ਼ਾਈਨ ਵੀ ਇਹਦੇ ਨਾਲ ਦਾ ਹੀ ਆ ਸੇਮ। ਇਹ ਬਲੂ ਕਲਰ ਦੇ ਉੱਪਰ, ਜਿਹੜਾ ਆਪਾਂ ਪਹਿਲਾਂ ਖੋਲਿਆ ਇਹ ਬਲੈਕ ਕਲਰ ਸੀਗਾ, ਇਹਦੇ ਵਿੱਚ ਸੇਮ ਤੁਹਾਨੂੰ ਮਿਲੂਗਾ ਇੱਕ ਬਲੂ ਕਲਰ ਦੇ ਉੱਤੇ ਵਿਸਕੋਸ ਔਰਗੈਂਜ਼ਾ ਦਾ ਹੀ ਇਹ ਹੈਗਾ ਵਾ। ਨਾਲ ਸੇਮ ਆਊਗੀ ਬਾਟਮ ਵਰਕ ਵਾਲੀ ਤੇ ਇਹਦਾ ਕੰਟਰਾਸਟ ਦੁਪੱਟਾ ਰਹੂਗਾ, ਜਿਵੇਂ ਸੇਮ ਮੋਰ ਪੰਖੀਆ, ਮੋਰ ਪੰਖੀਆ ਦੇ ਨਾਲ ਇਹਦਾ ਸੇਮ ਕੰਬੀਨੇਸ਼ਨ ਰਹੂ ਦੁਪੱਟੇ ਦਾ। ਲਓ ਜੀ, ਹੁਣ ਜਿਹੜੇ ਮੈਂ ਪੀਸ ਖੋਲਣ ਜਾ ਰਹੀ ਹਾਂ ਇਹ ਰਹੂਗਾ ਜੀ ਬਰਬਰੀ ਦੇ ਉੱਪਰ। ਅੱਜ ਮੈਂ ਤੁਹਾਨੂੰ ਕਈ ਫੈਬਰਿਕ ਦਿਖਾ ਰਹੀ ਹਾਂ। ਪਹਿਲਾਂ ਆਪਾਂ ਟੈਬੀ ਲਾਈਨਿੰਗ ਤੋਂ ਸਟਾਰਟਿੰਗ ਕੀਤੀ ਆ, ਟੈਬੀ ਲਾਈਨਿੰਗ ਤੋਂ ਸਾਰਾ ਹੁੰਦਾ ਹੋਇਆ ਫਿਰ ਔਰਗੈਂਜ਼ਾ ਆ ਗਈ। ਔਰਗੈਂਜ਼ਾ ਤੋਂ ਬਾਅਦ ਹੁਣ ਆਪਾਂ ਖੋਲਣ ਲੱਗੇ ਹਾਂ ਬਰਬਰੀ ਦੇ ਸੂਟ। ਇਹ ਵੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਆ ਲਓ, ਇਸ ਤਰ੍ਹਾਂ ਹੈਗੀ ਇਹਦੀ ਫਰੰਟ ਲੁੱਕ ਦੇਖ ਸਕਦੇ ਹੋ, ਸਾਰੇ ਬਲੈਕ ਕਲਰ ਦੀ ਲੈਸਿਸ ਦੇ ਨਾਲ ਸਾਰਾ ਡਿਜ਼ਾਈਨ ਕੀਤਾ ਹੋਇਆ। ਪ੍ਰਿੰਟਿੰਗ ਚੈੱਕ ਕਰ ਲਓ, ਜਿਹੜੀ ਭੈਣ ਨੂੰ ਜਿਹੜਾ ਵੀ ਪ੍ਰਿੰਟ ਪਸੰਦ ਆਊਗਾ। ਇਹਦੀ ਵੀ ਪਿਓਰ ਸਿਲਕ ਦੀ ਬਾਟਮ ਆ, ਬਟ ਇਹਦੀ ਸਿਲਕ ਦੀ ਬਾਟਮ ਮਸਲੀਨ ਸਿਲਕ ਦੀ ਬਾਟਮ ਆ ਤੇ ਨਾਲ ਇਹਦੇ ਪ੍ਰਿੰਟਿੰਗ ਆ, ਸਾਰੀ ਬਾਟਮ ਦੇ ਵਿੱਚ ਸੈਲਫ ਪ੍ਰਿੰਟਿੰਗ ਆ, ਤੁਹਾਨੂੰ ਦਿਖ ਰਹੀ ਹੋਊਗੀ। ਬਹੁਤ ਸੋਹਣੀ ਬਰਬਰੀ, ਜਦੋਂ ਵੀ ਕੋਈ collection ਬਰਬਰੀ ਤੇ ਆਉਂਦੀ ਆ ਨਾ, ਬਹੁਤ ਸੋਹਣੀ ਸੁਪਰ collection ਆਉਂਦੀ ਆ। ਸੋ ਇਹ ਹੈਗੀ ਇਸ ਤਰ੍ਹਾਂ ਇਹਦੀ ਬਾਟਮ ਬਣੀ ਹੋਈ, ਨਾਲ ਇਹਦੇ ਸੇਮ ਪਿਓਰ ਬਰਬਰੀ ਦੇ ਹੀ ਆਉਣਗੇ ਦੁਪੱਟੇ। ਆ ਲਓ, ਪਿਓਰ ਬਰਬਰੀ ਦੇ ਆਉਣਗੇ ਦੁਪੱਟੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ। ਇਸ ਤਰ੍ਹਾਂ ਸਾਰੀ ਫਰੰਟ ਲੁੱਕ ਦੇਖ ਲਓ, ਬਹੁਤ ਸੋਹਣੇ ਫੋਰ ਸਾਈਡ ਸਾਰੇ ਲੈਸ, ਲੈਸ ਵੀ ਪੂਰੀ ਵਧੀਆ ਵਾਲੀ, ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਦਾ ਸਾਰਾ ਕੰਮ ਕੀਤਾ ਹੋਇਆ, ਬਹੁਤ ਸੋਹਣਾ, ਬਹੁਤ ਪਿਆਰਾ ਹਨਾ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ ਉਹ ਲੈ ਲਓ ਸਕਰੀਨਸ਼ਾਟ ਤੇ ਫਟਾਫਟ ਕਰ ਦਿਓ ਆਰਡਰ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨਾਂ ਦੇ ਕਲਰ ਵੀ ਅਲੱਗ ਨੇ ਤੇ ਡਿਜ਼ਾਈਨ ਵੀ ਅਲੱਗ ਨੇ ਤਿੰਨੇ ਹੀ ਸੂਟਾਂ ਦੇ। ਆ ਲਓ, ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਸੂਟ ਹੈਗਾ, ਉਹ ਹੈਗਾ ਲਾਈਟ ਲਵੈਂਡਰ ਸ਼ੇਡ। ਆ ਲਓ, ਲਾਈਟ ਲਵੈਂਡਰ ਸ਼ੇਡ ਦੇ ਵਿੱਚ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਸ ਤਰ੍ਹਾਂ ਰਹੂਗਾ ਸਾਰਾ, ਦੇਖੋ ਲੈ ਸੇਮ ਲੈਸ ਦਾ ਸਾਰਾ ਡਿਜ਼ਾਈਨ ਗਲੇ ਦੇ ਉੱਪਰ ਸਾਰਾ, ਕੋਈ ਗਲਾ ਬਣਾਉਣ ਦੀ ਲੋੜ ਨਹੀਂ, ਡਿਜ਼ਾਈਨਰ ਗਲਾ ਸਾਰਾ ਰੈਡੀ ਆ ਤੇ ਪਿਓਰ ਬਰਬਰੀ ਦਾ ਫੈਬਰਿਕ ਆ। ਜਿੰਨੇ 'ਚ ਅਸੀਂ ਸੂਟ ਦੇ ਰਹੇ ਆ, ਸਾਰਾ ਰੈਡੀ ਲੈਸਸ ਵਗੈਰਾ ਦੇ ਨਾਲ, ਇੰਨੀ ਸੋਹਣੀਆਂ ਬਾਟਮਸ ਦੇ ਨਾਲ ਤੇ ਇੰਨੇ ਸੋਹਣੇ ਦੁਪੱਟਿਆਂ ਦੇ ਨਾਲ, ਇੰਨੇ 'ਚ ਜਸਟ ਇਹਦਾ ਆਲ ਓਵਰ ਫੈਬਰਿਕ ਆ ਰਿਹਾ ਜੀ। ਮਾਰਕੀਟ ਦੇ ਵਿੱਚ ਬਰਬਰੀ ਦੇ ਰੇਟ ਪਤਾ ਕਰ ਲਿਓ ਬਹੁਤ ਹੀ, ਕਿਉਂਕਿ ਸੁਪਰ collection ਆ, ਬਹੁਤ ਸੋਹਣਾ ਬੇਸ ਆ ਇਹ ਬਰਬਰੀ ਦਾ। ਇਸ ਤਰ੍ਹਾਂ ਰਹੂਗੀ ਸੇਮ ਪਿੰਕ ਕਲਰ ਦੀ bottom, lavender, light lavender shade ਆ ਜੀ ਇਹ, ਨਾਲ ਇਹਦੇ ਸੇਮ ਰਹੂਗਾ ਦੁਪੱਟਾ। ਹਲੋ, ਬਹੁਤ ਸੋਹਣੀ ਡਿਜ਼ਾਈਨਿੰਗ ਆ ਦੁਪੱਟਿਆਂ ਦੀ ਤੇ ਲੈਸਿਸ ਦੇਖੋ ਕਿੰਨੀਆਂ ਸੋਹਣੀਆਂ, ਸਾਰੀ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਹੋਈ ਹੋਈ ਆ, ਬਹੁਤ ਸੋਹਣਾ ਕੰਮ ਹੋਇਆ ਹੋਇਆ ਦੁਪੱਟਿਆਂ ਦੇ ਉੱਪਰ। ਲਓ ਜੀ, ਨੈਕਸਟ ਪੀਸ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ ਜੀ, ਪਰਪਲ ਸ਼ੇਡ ਦੇ ਉੱਪਰ ਆ। ਉਸੇ ਤਰ੍ਹਾਂ ਗਲੇ ਦਾ ਸਾਰਾ ਡਿਜ਼ਾਈਨ ਹੋਇਆ, ਗਲਾ ਸਾਰਾ ਡਿਜ਼ਾਈਨ ਹੋਇਆ ਹੋਇਆ ਲੈਸ ਦੇ ਨਾਲ, ਪੂਰਾ ਪ੍ਰੋਪਰ ਡਿਜ਼ਾਈਨ ਆ, ਸੇਮ ਲੈਸ ਲੱਗੀ ਹੋਈ ਆ। ਸ਼ਰਟ ਪੂਰੀ ਇਸ ਤਰ੍ਹਾਂ ਪੈਨਲ ਵਾਂਗੂ ਸਾਰੇ ਸੂਟਾਂ ਤੇ ਸੇਮ ਡਿਜ਼ਾਈਨ ਆ ਲੈਸ ਦਾ ਤੇ ਨਾਲ ਸੇਮ ਆਊਗੀ digital print bottom, same print ਜਿਹੜਾ ਸ਼ਰਟ ਦਾ ਸੇਮ ਪ੍ਰਿੰਟ ਹੀ ਬਾਟਮ ਦਾ ਵਾ ਤੇ ਨਾਲ ਹੈਗਾ ਸੇਮ ਬਰਬਰੀ ਦਾ ਦੁਪੱਟਾ। ਆ ਲਓ ਜੀ, ਪਿਓਰ ਬਰਬਰੀ ਦਾ ਦੁਪੱਟਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸਾਰਾ ਦੇ ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਪੂਰੇ ਵਧੀਆ ਹਨਾ, ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਸੋਹਣੀ ਹੈ, ਕਿਉਂਕਿ ਦੁਪੱਟਾ ਵੱਡਾ ਹੋਣਾ ਜ਼ਰੂਰੀ ਹੁੰਦਾ ਵਾ, ਛੋਟਾ ਤਾਂ ਆਪਾਂ ਕੱਟ ਕੇ ਦੁਬਾਰਾ ਲੈਸ ਲਾ ਕੇ ਵੀ, ਜਿਹੜੀਆਂ ਭੈਣਾਂ ਕਈ ਵਾਰੀ ਕਹਿ ਦਿੰਦੀਆਂ ਸਾਨੂੰ ਸਵਾ ਦੋ ਮੀਟਰ ਦਾ ਹੀ ਚਾਹੀਦਾ ਹਨਾ ਜਾਂ ਘੱਟ ਚਾਹੀਦਾ, ਤਾਂ ਉਹ ਘੱਟ ਤਾਂ ਹੋ ਜਾਂਦਾ, ਪਰ ਜਿਹੜੀਆਂ ਭੈਣਾਂ ਨੂੰ ਫਿਰ ਖੁੱਲੇ ਡੁੱਲੇ ਦੁਪੱਟੇ ਚਾਹੀਦੇ ਆ, ਉਹਨਾਂ ਲਈ ਬਹੁਤ ਵਧੀਆ collection ਆ ਇਹ। ਹਲੋ, ਇੱਕ ਇਹ ਵਾਲਾ ਪ੍ਰਿੰਟ ਆ, ਇਹ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਲੈ ਲਿਓ, ਆਰਡਰ ਕਰ ਲਿਓ ਜੀ ਆਰਡਰ। ਆ ਲਓ, ਸਕਿਨ ਜਿਹਾ ਸ਼ੇਡ ਆ, ਬਹੁਤ ਘੱਟ ਆਉਂਦੇ ਆਪਣੇ ਕੋਲੇ ਐਦਾਂ ਦੇ ਸ਼ੇਡ, ਯਾਨੀ ਕਿ ਡਿਮਾਂਡ ਇਹਨਾਂ ਦੀ ਬਹੁਤ ਰਹਿੰਦੀ ਆ ਸ਼ੇਡ ਦੀ। ਤੇ ਬਹੁਤ ਸੋਹਣਾ ਪਿਓਰ ਬਰਬਰੀ ਦਾ ਸਾਰਾ ਸੂਟ ਰਹੂਗਾ ਇਹ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਨਾਲ ਸੇਮ ਰਹੂਗੀ ਡਿਜੀਟਲ ਬਾਟਮ। ਆ ਲਓ ਜੀ, ਸ਼ਰਟ ਦਾ ਪ੍ਰਿੰਟ ਦੇਖ ਲਓ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਵਾ, ਨਾਲ ਇਹਦੇ ਸੇਮ ਰਹੂਗਾ ਜੀ ਚਨੂਨ ਦਾ ਦੁਪੱਟਾ। ਆ ਲਓ, ਇਹ ਚਨੂਨ ਦਾ ਦੁਪੱਟਾ। ਪ੍ਰਾਈਸ ਇਹਨਾਂ ਦਾ ਸਾਰੇ ਸੂਟਾਂ ਨਾਲੋਂ ਅਪ ਆ, ਬਟ ਇਸੇ ਰੇਟ ਦੇ ਵਿੱਚ ਇਹ ਲੈਸ ਦੇ ਵਿੱਚ ਆਇਆ ਵਾ, ਇੱਕੋ ਹੀ ਪੀਸ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਇਹ ਲੈ ਸਕਦੇ ਹੋ, ਯਾਨੀ ਕਿ ਬਾਕੀਆਂ ਦੇ ਉੱਪਰ ਸਾਰਿਆਂ ਤੇ ਲੈਸਸ ਦਾ ਡਿਜ਼ਾਈਨ ਆ। ਇਹ ਜਿਵੇਂ ਆਪਾਂ ਆਪਣੀ ਮੰਮੀ ਲਈ ਲੈਣਾ, ਤੁਸੀਂ ਕਿਸੇ ਨੇ ਹਨਾ ਆਪਣੀ ਮੰਮੀ ਲਈ ਬਣਾਉਣਾ, ਦਾਦੀ ਲਈ ਬਣਾਉਣਾ, ਕਿਸੇ ਲਈ ਵੀ ਯਾਨੀ ਕਿ ਬਣਾਉਣਾ, ਜਿੱਦਾਂ ਦਾ ਇਹ ਪ੍ਰਿੰਟ ਆ, ਬਹੁਤ ਸੋਹਣੀ ਸਰਦਾਰੀ ਲੁੱਕ ਦਾ ਸੂਟ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਾ। ਪਿਓਰ ਚਨੂਨ ਦਾ ਦੁਪੱਟਾ ਜਿਹੜਾ ਪੰਦਰਾਂ ਸੌ ਵਾਲਾ, ਕੱਲਾ ਦੁਪੱਟਾ ਹੀ ਆਉਂਦਾ, ਬਿਲਕੁਲ ਲਾਈਟ weight wrinkle ਵਾਲਾ, ਬਹੁਤ ਸੋਹਣਾ ਪਿਓਰ ਚਨੂਨ ਦਾ ਦੁਪੱਟਾ ਲੱਗਿਆ। ਪਿਓਰ ਬਰਬਰੀ ਦੀ ਸਾਰੀ ਸ਼ਰਟ ਆ, ਪਿਓਰ ਮਸਲੀਨ ਸਿਲਕ ਦੀ ਬਾਟਮ ਆ। ਫੈਬਰਿਕ ਦੇ ਵਿੱਚ ਇੱਕ ਪਰਸੈਂਟ ਵੀ ਉਹ ਨਹੀਂ ਹੈਗਾ ਵੀ ਤੁਸੀਂ ਕੋਈ ਕਹਿ ਦੋਗੇ ਕਿ ਹਾਂਜੀ ਆਹ ਫੈਬਰਿਕ ਵਧੀਆ ਨਹੀਂ। ਬਹੁਤ ਸੋਹਣੀ collection ਦੇ ਨਾਲ ਅੱਜ ਦੇ ਸੂਟ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ collection. ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। collection ਬਹੁਤ ਸੋਹਣੀ ਲੈ ਕੇ ਆਈ ਹਾਂ, ਬਹੁਤ ਹੀ ਸੁਪਰ ਲੈ ਕੇ ਆਈ ਹਾਂ ਫੈਬਰਿਕ ਅੱਜ ਦੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ। ਵੀਡੀਓ ਦੇਖ ਕੇ ਤੁਸੀਂ ਬੰਦ ਕਰਕੇ ਚਲੇ ਜਾਂਦੇ ਹੋ, ਲਾਈਕ ਜਰੂਰ ਕਰ ਜਿਆ ਕਰੋ, ਕਮੈਂਟ ਸੋਹਣਾ ਜਿਹਾ ਜਰੂਰ ਕਰਕੇ ਜਾਇਆ ਕਰੋ ਕਿ ਤੁਹਾਨੂੰ ਸਾਡੀ collection ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੇ ਸੂਟ, ਸੋਹਣੀ ਜਿਹੀ collection ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।